ਦੇ ਵੱਲੋਂ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਲੰਬੇ ਸਮੇਂ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਅੱਜ ਜਿਹੜਾ ਪਚਾਨਵੇਂ ਤੋਂ ਅਠਾਨਵੇਂ ਦਿਨਾਂ ਦੇ ਵਿੱਚ ਉਹਨਾਂ ਜਿਹੜਾ ਮਰਨ ਵਰਤ ਚਲਿਆ ਗਿਆ ਤੇ ਜਿਹੜਾ ਪੰਜ ਮਾਰਚ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸੌ ਦਿਨ ਪੂਰੇ ਹੋਣੇ ਨੇ, ਤਾਂ ਉਸੇ ਜਿਹੜਾ ਪੰਜ ਮਾਰਚ ਨੂੰ ਸੌ ਹੋਰ ਕਿਸਾਨਾਂ ਦੇ ਵੱਲੋਂ ਇੱਕ ਦਿਨ ਦੇ ਲਈ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਐਮਐਸਪੀ ਗਰੰਟੀ ਕਾਨੂੰਨ ਨੂੰ ਬਣਾ ਕੇ ਤੇ ਉਧਰਲੇ ਪਾਸੇ ਕਿਸਾਨਾਂ ਦਾ ਕਰਜ਼ਾ ਮੁਆਫ ਕਰਵਾਉਣ ਨੂੰ ਲੈ ਕੇ ਲੰਬੇ ਸਮੇਂ ਤੋਂ ਇੱਕ ਤਕਰੀਬਨ ਇੱਕ ਸਵਾ ਸਾਲ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਤੇ ਉਸੇ ਵਿਚਕਾਰ ਜਦੋਂ ਲੰਬਾ ਸਮਾਂ ਬੀਤ ਜਾਂਦਾ, ਸਰਕਾਰ ਮੀਟਿੰਗ ਦਾ ਸੱਦਾ ਨਹੀਂ ਦਿੰਦੀ, ਕੇਂਦਰ ਸਰਕਾਰ ਕੋਈ ਕੇਂਦਰ ਦੇ ਵਿੱਚ ਦੁਬਾਰਾ ਮੁੜ ਤੋਂ ਬੀਜੇਪੀ ਦੀ ਸਰਕਾਰ ਰਿਪੀਟ ਹੋ ਜਾਂਦੀ ਹੈ, ਤਾਂ ਫਿਰ ਅੰਦੋਲਨ ਨੂੰ ਤੇਜ਼ ਕਰਨ ਦੇ ਲਈ ਛੱਬੀ ਨਵੰਬਰ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਵੱਲੋਂ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਜਾਂਦਾ। ਛੱਬੀ ਨਵੰਬਰ ਨੂੰ ਮਰਨ ਵਰਤ ਦੇ ਉੱਪਰ ਬੈਠ ਜਾਂਦੇ ਨੇ। ਇਹਨਾਂ ਤਕਰੀਬਨ ਨੱਬੇ ਪਚਾਨਵੇਂ ਦਿਨਾਂ ਦੇ ਵਿੱਚ ਕਈ ਵਾਰ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਿਹੜੀ ਸਿਹਤ ਵਿਗੜੀ ਆ, ਕਈ ਵਾਰ ਬੇਹੋਸ਼ ਹੋਏ ਨੇ, ਇੱਥੋਂ ਤੱਕ ਕਿ ਕਈ ਕਈ ਘੰਟੇ ਬੇਹੋਸ਼ ਰਹਿੰਦੇ ਨੇ, ਉਲਟੀਆਂ ਤੱਕ ਲੱਗ ਜਾਂਦੀਆਂ ਨੇ। ਪਿਛਲੇ ਕੁਝ ਦਿਨਾਂ ਦੇ ਵਿੱਚ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਟੈਂਪਰੇਚਰ ਅਚਾਨਕ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜੀ ਕੰਬਣੀ ਛਿੜ ਜਾਂਦੀ ਆ ਤੇ ਉਸ ਤੋਂ ਬਾਅਦ ਹੁਣ ਪੰਜ ਮਾਰਚ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸੌ ਦਿਨ ਪੂਰੇ ਹੋਣੇ, ਤਾਂ ਉਸੇ ਪੰਜ ਮਾਰਚ ਮਾਰਚ ਨੂੰ ਹੁਣ ਸੌ ਹੋਰ ਕਿਸਾਨਾਂ ਦੇ ਵੱਲੋਂ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਗਿਆ ਹੈ। ਦੇ ਵੱਲੋਂ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਲੰਬੇ ਸਮੇਂ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਅੱਜ ਜਿਹੜਾ ਪਚਾਨਵੇਂ ਤੋਂ ਅਠਾਨਵੇਂ ਦਿਨਾਂ ਦੇ ਵਿੱਚ ਉਹਨਾਂ ਜਿਹੜਾ ਮਰਨ ਵਰਤ ਚਲਿਆ ਗਿਆ ਤੇ ਜਿਹੜਾ ਪੰਜ ਮਾਰਚ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸੌ ਦਿਨ ਪੂਰੇ ਹੋਣੇ ਨੇ, ਤਾਂ ਉਸੇ ਜਿਹੜਾ ਪੰਜ ਮਾਰਚ ਨੂੰ ਸੌ ਹੋਰ ਕਿਸਾਨਾਂ ਦੇ ਵੱਲੋਂ ਇੱਕ ਦਿਨ ਦੇ ਲਈ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਐਮਐਸਪੀ ਗਰੰਟੀ ਕਾਨੂੰਨ ਨੂੰ ਬਣਾ ਕੇ ਤੇ ਉਧਰਲੇ ਪਾਸੇ ਕਿਸਾਨਾਂ ਦਾ ਕਰਜ਼ਾ ਮੁਆਫ ਕਰਵਾਉਣ ਨੂੰ ਲੈ ਕੇ ਲੰਬੇ ਸਮੇਂ ਤੋਂ ਇੱਕ ਤਕਰੀਬਨ ਇੱਕ ਸਵਾ ਸਾਲ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਤੇ ਉਸੇ ਵਿਚਕਾਰ ਜਦੋਂ ਲੰਬਾ ਸਮਾਂ ਬੀਤ ਜਾਂਦਾ, ਸਰਕਾਰ ਮੀਟਿੰਗ ਦਾ ਸੱਦਾ ਨਹੀਂ ਦਿੰਦੀ, ਕੇਂਦਰ ਸਰਕਾਰ ਕੋਈ ਕੇਂਦਰ ਦੇ ਵਿੱਚ ਦੁਬਾਰਾ ਮੁੜ ਤੋਂ ਬੀਜੇਪੀ ਦੀ ਸਰਕਾਰ ਰਿਪੀਟ ਹੋ ਜਾਂਦੀ ਹੈ, ਤਾਂ ਫਿਰ ਅੰਦੋਲਨ ਨੂੰ ਤੇਜ਼ ਕਰਨ ਦੇ ਲਈ ਛੱਬੀ ਨਵੰਬਰ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਵੱਲੋਂ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਜਾਂਦਾ। ਛੱਬੀ ਨਵੰਬਰ ਨੂੰ ਮਰਨ ਵਰਤ ਦੇ ਉੱਪਰ ਬੈਠ ਜਾਂਦੇ ਨੇ। ਇਹਨਾਂ ਤਕਰੀਬਨ ਨੱਬੇ ਪਚਾਨਵੇਂ ਦਿਨਾਂ ਦੇ ਵਿੱਚ ਕਈ ਵਾਰ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਿਹੜੀ ਸਿਹਤ ਵਿਗੜੀ ਆ, ਕਈ ਵਾਰ ਬੇਹੋਸ਼ ਹੋਏ ਨੇ, ਇੱਥੋਂ ਤੱਕ ਕਿ ਕਈ ਕਈ ਘੰਟੇ ਬੇਹੋਸ਼ ਰਹਿੰਦੇ ਨੇ, ਉਲਟੀਆਂ ਤੱਕ ਲੱਗ ਜਾਂਦੀਆਂ ਨੇ। ਪਿਛਲੇ ਕੁਝ ਦਿਨਾਂ ਦੇ ਵਿੱਚ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਟੈਂਪਰੇਚਰ ਅਚਾਨਕ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜੀ ਕੰਬਣੀ ਛਿੜ ਜਾਂਦੀ ਆ ਤੇ ਉਸ ਤੋਂ ਬਾਅਦ ਹੁਣ ਪੰਜ ਮਾਰਚ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸੌ ਦਿਨ ਪੂਰੇ ਹੋਣੇ, ਤਾਂ ਉਸੇ ਪੰਜ ਮਾਰਚ ਮਾਰਚ ਨੂੰ ਹੁਣ ਸੌ ਹੋਰ ਕਿਸਾਨਾਂ ਦੇ ਵੱਲੋਂ ਮਰਨ ਵਰਤ ਦੇ ਉੱਪਰ ਬੈਠਣ ਦਾ ਐਲਾਨ ਕਰ ਦਿੱਤਾ ਗਿਆ ਹੈ।